ਜਦੋਂ ਜੋਤ ਆਈ ਜੱਗ ਤੇ ਨਰਾਲੀ ਜੀ,
ਜਦੋਂ ਜੋਤ ਆਈ ਜੱਗ ਤੇ ਨਰਾਲੀ ਜੀ,
ਲੱਗੀ ਰੌਣਕ ਸੀ ਪਟਣੇ ਵਿਚਾਲੀ ਜੀ।
ਲੱਗੀ ਰੌਣਕ ਸੀ ਪਟਣੇ ਵਿਚਾਲੀ ਜੀ।
ਖੁਸ਼ੀ ਸੰਗਤਾਂ ਨੇ ਕੀਤੀ ਹੱਦੋਂ ਬਾਲੀ ਜੀ।
ਖੁਸ਼ੀ ਸੰਗਤਾਂ ਨੇ ਕੀਤੀ ਹੱਦੋਂ ਬਾਲੀ ਜੀ।
ਨਵਾਂ ਚੜਿਆ ਸਵੇਰਾ ਦੂਰ ਹੋ ਗਿਆ ਹਨੇਰਾ, ਚੰਨ ਚੜਿਆ ਤੇ ਹੋਈਆਂ ਰੁਸ਼ਨਾਈਆਂ।
ਪਟਨੇ ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ।
ਪਟਨੇ ਚ ਚੰਨ ਚੜਿਆ,
ਪਟਨੇ ਚ ਚੰਨ ਚੜਿਆ, ਨੌਵੇਂ ਪਾਤਸ਼ਾਹ ਨੂੰ ਮਿਲਣ ਵਧਾਈਆਂ।
ਉਹ ਲੋਕੀ ਚੱਲ ਕੇ ਤੇ ਦੂਰੋਂ ਉੱਥੇ ਆਉਂਦੇ ਸੀ,
ਲੋਕੀ ਚੱਲ ਕੇ ਤੇ ਦੂਰੋਂ ਉੱਥੇ ਆਉਂਦੇ ਸੀ,
ਆ ਕੇ ਦਰਸ਼ ਗੁਰਾਂ ਦਾ ਸਾਰੇ ਪਾਉਂਦੇ ਸੀ।
ਆ ਕੇ ਦਰਸ਼ ਗੁਰਾਂ ਦਾ ਸਾਰੇ ਪਾਉਂਦੇ ਸੀ।
ਦਿਓ ਤੇ ਅੰਬਰਾਂ ਚੋਂ ਫੁੱਲ ਬਰਸਾਉਂਦੇ ਸੀ।
ਤੇ ਉਹਦੇ ਅੰਬਰਾਂ ਚੋਂ ਫੁੱਲ ਬਰਸਾਉਂਦੇ ਸੀ।
ਰਾਗ ਪਰੀਆਂ ਨੇ ਗਾਇਆ, ਨਾਦ ਖੁਸ਼ੀ ਦਾ ਵਜਾਇਆ, ਘਟਾ ਖੁਸ਼ੀ ਦੀਆਂ ਚਾਰੇ ਪਾਸੇ ਛਾਈਆਂ।
ਪਟਨੇ 'ਚ ਚੰਨ ਚੜਿਆ, ਮਾਤਾ ਨਾਨਕੀ ਨੂੰ ਮਿਲਣ ਵਧਾਈਆਂ। ਪਟਨੇ 'ਚ ਚੰਨ ਚੜਿਆ, ਨੌਵੇਂ ਪਾਤਸ਼ਾਹ ਨੂੰ ਮਿਲਣ ਵਧਾਈਆਂ।
ਉਹ ਚੰਨ ਚੜਿਆ ਜੋ ਪੁੰਨਿਆਂ ਦੀ ਰਾਤ ਦਾ,
ਚੰਨ ਚੜਿਆ ਜੋ ਪੁੰਨਿਆਂ ਦੀ ਰਾਤ ਦਾ,
ਤੱਕ ਮੁਖੜਾ ਸੀ ਹਰ ਕੋਈ ਆਖਦਾ।
ਤੱਕ ਮੁਖੜਾ ਸੀ ਹਰ ਕੋਈ ਆਖਦਾ।
ਇਹ ਤਾਂ ਰੱਬੀ ਅਵਤਾਰ ਕੋਈ ਜਾਪਦਾ, ਇਹ ਤਾਂ ਰੱਬੀ ਅਵਤਾਰ ਕੋਈ ਜਾਪਦਾ।
ਇਹ ਤਾਂ ਰੱਬੀ ਅਵਤਾਰ ਕੋਈ ਜਾਪਦਾ।
ਜਾਪੇ ਸੱਚ ਦਾ ਪੁਜਾਰੀ, ਜਾਵੇ ਸਭ ਨੂੰ ਨਿਹਾਰੀ, ਨੈਣ ਤਿੱਖੇ ਅਤੇ ਅੱਖਾਂ ਨਸ਼ਿਆਈਆਂ।
ਪਟਨੇ 'ਚ ਚੰਨ ਚੜਿਆ, ਮਾਤਾ ਨਾਨਕੀ ਨੂੰ ਮਿਲਣ ਵਧਾਈਆਂ।
ਉਹ ਪਟਨੇ 'ਚ ਚੰਨ ਚੜਿਆ,
ਉਹ ਪਟਨੇ 'ਚ ਚੰਨ ਚੜਿਆ, ਨੌਵੇਂ ਪਾਤਸ਼ਾਹ ਨੂੰ ਮਿਲਣ ਵਧਾਈਆਂ।
ਉਹ ਨੂਰ ਹੱਸਦਾ ਸੀ ਸੱਤ ਕਰਤਾਰ ਦਾ,
ਨੂਰ ਹੱਸਦਾ ਸੀ ਸੱਤ ਕਰਤਾਰ ਦਾ,
ਨੂਰ ਗੁਰਾਂ ਦਾ ਸੀ ਦੁੱਖੜੇ ਨਿਵਾਰਦਾ।
ਨੂਰ ਗੁਰਾਂ ਦਾ ਸੀ ਦੁੱਖੜੇ ਨਵਾਰਦਾ।
ਵਾਂਗ ਸੂਰਜ ਦੇ ਕਿਰਨਾਂ ਖਿਲਾਰਦਾ, ਵਾਂਗ ਸੂਰਜ ਦੇ ਕਿਰਨਾਂ ਖਿਲਾਰਦਾ।
ਵਾਂਗ ਸੂਰਜ ਦੇ ਕਿਰਨਾਂ ਖਿਲਾਰਦਾ।
ਤੱਕ ਚਿਹਰੇ ਦਾ ਜਲਾਲ ਸਾਰੇ ਹੁੰਦੇ ਸੀ ਨਿਹਾਲ, ਤੱਕ ਚਿਹਰੇ ਦਾ ਜਲਾਲ, ਸਾਰੇ ਹੁੰਦੇ ਸੀ ਨਿਹਾਲ, ਸਤ ਖੁਸ਼ੀਆਂ ਤੇ ਗਮੀਆਂ ਨਸਾਈਆਂ।
ਪਟਨੇ 'ਚ ਚੰਨ ਚੜਿਆ, ਨੌਵੇਂ ਪਾਤਸ਼ਾਹ ਨੂੰ ਮਿਲਣ ਵਧਾਈਆਂ। ਪਟਨੇ 'ਚ ਚੰਨ ਚੜਿਆ, ਪਟਨੇ 'ਚ ਚੰਨ ਚੜਿਆ, ਮਾਤਾ ਨਾਨਕੀ ਨੂੰ ਮਿਲਣ ਵਧਾਈਆਂ।
ਮਾਤਾ ਖੁਸ਼ੀ ਵਿੱਚ ਫੁੱਲੀ ਨਾ ਸਮਾਵੇ ਜੀ,
ਮਾਤਾ ਖੁਸ਼ੀ ਵਿੱਚ ਫੁੱਲੀ ਨਾ ਸਮਾਵੇ ਜੀ।
ਚੁੰਮ ਲਾਲ ਤਾਈ ਸੀਨੇ ਨਾਲ ਲਾਵੇ ਜੀ,
ਚੁੰਮ ਲਾਲ ਤਾਈ ਸੀਨੇ ਨਾਲ ਲਾਵੇ ਜੀ।
ਓ ਪਈ ਲੱਖ ਲੱਖ ਸ਼ੁਕਰ ਮਨਾਵੇ ਜੀ, ਪਈ ਲੱਖ ਲੱਖ ਸ਼ੁਕਰ ਮਨਾਵੇ ਜੀ,
ਪਈ ਲੱਖ ਲੱਖ ਸ਼ੁਕਰ ਮਨਾਵੇ ਜੀ।
ਉਹਦੇ ਚੋਜ ਨੇ ਨਿਆਰੇ ਸ਼ੌਂਕੀ ਜਾਵੇ ਬਲਿਹਾਰੇ, ਉਹਦੇ ਚੋਜ ਨੇ ਨਿਆਰੇ ਸ਼ੌਂਕੀ ਜਾਵੇ ਬਲਿਹਾਰੇ, ਲਿਖ ਕਵਿਤਾ ਪਿਆਰ ਨਾਲ ਗਾਈਆਂ।
ਪਟਨੇ ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ।
ਪਟਨੇ ਚ ਚੰਨ ਚੜਿਆ,
ਪਟਨੇ ਚ ਚੰਨ ਚੜਿਆ, ਨੌਵੇਂ ਪਾਤਸ਼ਾਹ ਨੂੰ
ਮਿਲਣ ਵਧਾਈਆਂ। ਪਟਨੇ ਚ ਚੰਨ ਚੜਿਆ, ਮਾਤਾ ਨਾਨਕੀ ਨੂੰ ਮਿਲਣ ਵਧਾਈਆਂ।
ਪੁੱਤਾਂ ਵਰਗੀ ਨਾ ਚੀਜ਼ ਕੋਈ ਅਣਮੁੱਲੀ, ਪੁੱਤਰ ਹੀ ਤਾਂ ਪਹਿਚਾਨ ਜੇ ਮਾਪਿਆਂ ਦੀ। ਪੁੱਤਾਂ ਨਾਲ ਹੀ ਜੱਗ ਤੇ ਸੋਹਣ ਮਾਪੇ, ਪੁੱਤਰ ਆਨ ਤੇ ਸ਼ਾਨ ਜੇ ਮਾਪਿਆਂ ਦੀ। ਪੁੱਤਾਂ ਬਾਝ ਜਿਉਣਾ ਕੀ ਜੱਗ ਉੱਤੇ, ਔਖੀ ਜ਼ਿੰਦਗੀ ਬਿਤਾਨ ਜੇ ਮਾਪਿਆਂ ਦੀ। ਪੁੱਤਰ ਮਿੱਠੜੇ ਨੇ ਮੇਵੇ ਸੁਲਤਾਨ ਸਿੰਘਾ, ਪੁੱਤਰ ਜਿੰਦ ਤੇ ਜਾਨ ਜੇ ਮਾਪਿਆਂ ਦੀ, ਪੁੱਤਰ ਜਿੰਦ ਤੇ ਜਾਨ ਜੇ ਮਾਪਿਆਂ ਦੀ।